ਦੋਸਤੋ, ਦੇਖ ਸਕਦੇ ਹੋ ਤੁਸੀਂ, ਨਾ ਅੱਗੇ ਨੰਬਰ ਪਲੇਟ ਲੱਗੀ ਹੋਈ ਆ ਤੇ ਨਾ ਬੈਕ ਤੇ ਨੰਬਰ ਪਲੇਟ ਲੱਗੀ ਹੋਈ ਆ।
ਉਹ ਦੇਖੋ, ਨਾ ਮੋਹਰੇ ਨਾ ਪਿੱਛੇ।
ਨਾ ਅੱਗੇ ਨੰਬਰ ਪਲੇਟ ਆ, ਨਾ ਬੈਕ ਤੇ ਨੰਬਰ ਪਲੇਟ ਆ, ਤੇ ਇਹ ਸ਼ਖਸ ਚਲਾ ਰਹੇ ਨੇ ਇਸ ਮੋਟਰਸਾਈਕਲ ਨੂੰ।
IND ਦੀਆਂ ਨੰਬਰ ਪਲੇਟਾਂ ਵੈਸੇ, ਹਾਂਜੀ।
ਸਾਡੇ ਬੱਚੇ, ਸਾਡੇ ਮੁਲਾਜ਼ਮ ਕੁੜੀ, ਅਸੀਂ 1% ਨਹੀਂ ਰਹਿਣ ਦਿੰਦੇ। ਕੁੜੀ ਆ, ਤੁਹਾਡੇ ਵਰਗਿਆਂ ਨੇ ਤਾਂ ਗੰਦ ਪਾਇਆ।
ਮੇਰਾ ਨਾਮ ਦੇਵਰਾਜ ਹੈ ਜੀ।
ਹਾਂਜੀ।
ਔਰ ਮੈਂ ਗੁਰੂ ਨਾਨਕ ਐਵੀਨਿਊ ਦਾ ਰਹਿਣ ਵਾਲਾ।
ਅੱਛਾ ਜੀ।
26 ਤਰੀਕ ਨੂੰ ਮੈਂ ਤੇ ਮਦਨ ਲਾਲ ਇੱਕ ਜ਼ਮੀਨ ਦਾ ਟੋਟਾ ਦੇਖ ਕੇ ਆਏ ਸੀ, ਕਿਉਂਕਿ ਅਸੀਂ ਥੋੜ੍ਹਾ ਜਿਹਾ ਪ੍ਰਾਪਰਟੀ ਦਾ ਵੀ ਕੰਮ ਜਿੱਦਾਂ ਕਰਦੇ ਹੈਗੇ ਆ, ਐਡਵਾਈਜ਼ਰੀ ਦਾ।
ਅੱਛਾ ਜੀ। ਅੱਛਾ।
ਉਹ ਜਦੋਂ ਅਸੀਂ ਇਸ ਹਾਤੇ ਤੇ ਆਏ ਆ, ਇਸ ਹਾਤੇ ਤੇ ਜਦੋਂ ਅਸੀਂ ਆਏ ਆ, ਤਾਂ ਇੱਥੇ ਸਾਡੇ ਆਉਣ ਤੋਂ ਪਹਿਲਾਂ ਲੱਕੀ ਤੇ ਇੱਕ ਮੁੰਡਾ ਹੋਰ ਤੇ ਲੱਕੀ ਦੇ ਨਾਲ ਜਿਹੜਾ ਮੁੰਡਾ ਅਣਪਛਾਤਾ ਇੱਕ ਆਇਆ, ਉਹ ਦੋਨੇ ਜਣੇ ਆਪਸ 'ਚ ਲੜ ਰਹੇ ਸੀਗੇ। ਅਸੀਂ ਆਪਣਾ ਮੋਟਰਸਾਈਕਲ ਰੋਕ ਕੇ, ਕਿਉਂਕਿ ਮੈਂ ਮਦਨ ਲਾਲ ਦੇ ਨਾਲ ਬੈਠਾ ਸੀਗਾ, ਪਹਿਲਾਂ ਮੋਟਰਸਾਈਕਲ ਰੋਕ ਕੇ ਅਸੀਂ ਪਹਿਲਾਂ ਉਹਨਾਂ ਨੂੰ ਛਡਾਇਆ ਕਿ ਤੁਸੀਂ ਨਾ ਲੜੋ। ਮਦਨ ਲਾਲ ਨੇ ਵੀ ਵਿੱਚ ਵਿਚਾਰ ਕਰਕੇ ਉਹਨਾਂ ਸਾਰਿਆਂ ਨੂੰ ਲੜਨ ਤੋਂ ਹਟਾਇਆ ਵੀ 200 ਰੁਪਏ ਦੀ ਲੜਾਈ ਹੈ, ਕੱਲ੍ਹ ਹੀ ਲੜਦੇ ਆ। ਇਸ ਤੋਂ ਬਾਅਦ ਫਿਰ ਉਹ ਇਕੱਠੇ ਉਹਨਾਂ ਨੇ ਆਪਸ ਦੇ ਵਿੱਚ ਬਹਿ ਉੱਠ ਕੇ ਅੰਦਰ ਇੱਕ ਸ਼ਖਸ ਨੇ ਸ਼ਰਾਬ ਪੀਤੀ, ਬਾਅਦ 'ਚੋਂ ਦੂਜੇ ਤੀਜੇ ਫਿਰ ਲੜਨ ਲੱਗ ਪਏ। ਜਦੋਂ ਦੁਬਾਰਾ ਵਿੱਚ ਵਿਚਾਰ ਕੀਤਾ, ਛਡਾਇਆ, ਤਾਂ ਇੱਕ ਜਿਹੜਾ ਅਣਪਛਾਤਾ ਬੰਦਾ ਜਿਹੜਾ ਲੱਕੀ ਦੇ ਨਾਲ ਆਇਆ।
ਤੁਸੀਂ ਜਿਹੜੀ ਡਰਿੰਕ ਕਰ ਰਹੇ ਸੀਗੇ, ਠੇਕੇ ਦੇ ਬਾਹਰ ਕਰ ਰਹੇ ਸੀ ਕਿ ਅੰਦਰ ਬੈਠ ਕੇ ਕਰ ਰਹੇ ਝੁੱਗੀ ਵਿੱਚ?
ਜਿਹੜੇ ਤਾਂ ਸਾਡੇ ਆਉਣ ਤੋਂ ਪਹਿਲਾਂ ਕਰਦੇ ਸੀ, ਉਹ ਤਾਂ ਕੁਛ ਜਿਹੜੇ ਅੰਦਰ ਕਰ ਰਹੇ ਸੀਗੇ, ਕਈ ਜਿਹੜੇ ਉਹ ਤੋਂ ਬਾਅਦ ਦੇ ਵਿੱਚ ਆਏ ਤੇ ਮੰਜਾ ਡੱਡਾ ਹੁੰਦਾ ਉਹਦੇ ਉੱਤੇ ਲੱਗੇ ਹੋਏ ਸੀ ਕਰਨ।
ਠੇਕਾ ਹੋਣਾ ਚਾਹੀਦਾ ਜੀ?
ਠੇਕਾ ਜੇ ਹੋਣਾ ਤਾਂ ਚਾਹੀਦਾ ਨਹੀਂ ਵੈਸੇ ਸਹੀ ਮੈਨੂੰ।
ਅੱਛਾ ਜੀ।
ਠੀਕ ਹੈ ਜੀ, ਹੁਣ ਸਰਕਾਰਾਂ ਇਹਨੂੰ ਲੀਗਲ ਬਣਾਉਂਦੀਆਂ, ਅਨਲੀਗਲ ਵੀ ਬਣਾਉਂਦੀਆਂ। ਜਿਹੜਾ ਲੀਗਲ ਆ ਉਹਨੂੰ ਅਸੀਂ ਚੁਕਾ ਨਹੀਂ ਸਕਦੇ।
ਅੱਛਾ ਜੀ।
ਅਨਲੀਗਲ ਹੁੰਦਾ ਤਾਂ ਚੁਕਾ ਦਿੰਦੇ ਹਾਂ।
ਹਾਂਜੀ।
ਠੀਕ ਹੈ ਜੀ, ਇਹ ਤਾਂ ਆਪ ਤੁਹਾਨੂੰ ਪਤਾ ਵੀ ਮਹੱਲੇਦਾਰੀ।
ਠੀਕ ਹੈ, ਜਿੱਦਾਂ ਹੁਣ ਲੜਾਈ ਝਗੜੇ ਹੁੰਦੇ, ਨਿੱਤ ਲੜਾਈ ਝਗੜੇ ਹੁੰਦੇ ਆ, ਲੁੱਟਾਂ ਖੋਹਾਂ ਹੁੰਦੀਆਂ ਇੱਧਰ, ਤੇ ਕੀ ਮਕਸੂਦਾਂ ਪੁਲਿਸ ਕਾਰਵਾਈ ਕਰਦੀ ਹੈ ਕਿ ਨਹੀਂ ਕਰਦੀ?
ਉਦਾਂ ਜਦੋਂ ਆਪਾਂ ਲਾ ਲਓ ਵੀ ਕਿਸੇ ਨੂੰ ਲੁੱਟ ਲਿਆ, ਉਦੋਂ ਬਾਅਦ ਸਵੇਰ ਨੂੰ ਆਓ ਜਾਂ 2 ਘੰਟੇ ਬਾਅਦ ਆਓ, ਉਦੋਂ ਕੀ ਪਤਾ ਲੱਗਦਾ ਕੌਣ ਕਰ ਗਿਆ। ਠੀਕ ਹੈ ਜੀ, ਇੱਥੇ ਕੋਈ ਜਾਂ ਤਾਂ ਨਾਕਾ ਲੱਗਣਾ ਚਾਹੀਦਾ ਪੱਕਾ।
ਨਾਕਾ ਚਾਹੀਦਾ ਪੁਲਿਸ।
ਰਜਿੰਦਰ ਜੀ, ਤੁਸੀਂ ਇਹ ਦੇਖੋ ਵੀ 26 ਤਰੀਕ ਦੀ ਇਹ ਘਟਨਾ ਹੋਈ ਹੈ, 26 ਤਰੀਕ ਸ਼ਾਮ ਦੀ ਇਹ ਘਟਨਾ ਹੋਈ ਹੈ, ਅੱਜ 28 ਤਰੀਕ ਸ਼ਾਮ ਹੋ ਗਈ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੈਗੀ। ਇੱਥੋਂ ਤੱਕ ਕਿ ਪੁਲਿਸ ਪਾਰਟੀ ਕੋਲੋਂ ਮੋਟਰਸਾਈਕਲ ਨਹੀਂ ਥਾਣੇ 'ਚ ਲਿਜਾ ਹੋਇਆ। ਉਹ ਇਹ ਤੋਂ ਪਰੇ ਤੁਸੀਂ ਦੱਸੋ ਕੀ ਇਹ ਆਸ ਰੱਖਦੇ?
ਆਈਓ ਕੌਣ ਸੀਗੇ ਜੀ?
ਆਈਓ ਜਿਹੜੇ ਆ ਆਪਣੇ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਆਏ ਸੀ ਮੌਕੇ ਤੇ, ਉਹ ਤਾਂ ਕੇਵਲ ਸਿੰਘ ਸੀਗੇ। ਉਹਨਾਂ ਨੇ ਸਾਰੀ ਰਿਪੋਰਟ ਆਈਓ ਜਿਹੜੇ ਆ ਸੁਰਿੰਦਰਪਾਲ ਜੀ ਹੁਣ ਆਏ ਆ, ਇਹਨਾਂ ਨੂੰ ਦਿੱਤੀ ਹੋਈ ਸੀ। ਸੁਰਿੰਦਰਪਾਲ ਜੀ ਦਾ ਕਹਿਣਾ ਕਿ ਮੈਨੂੰ ਫੀਲਡ 'ਚ ਜ਼ਿਆਦਾ ਕੰਮ ਰਹਿੰਦਾ ਤੇ ਤੁਸੀਂ ਐਸਐਚਓ ਸਾਹਿਬ ਨੂੰ ਮਿਲ ਲਓ ਜਾਂ ਕਿਸੇ ਹੋਰ ਦੀ ਡਿਊਟੀ ਲਗਵਾ ਲਓ। ਫਿਰ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਅੱਜ।
ਅੱਛਾ ਜੀ।
ਐਸਐਚਓ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਕਿਹਾ, ਉਹਨਾਂ ਕੋਲ ਪੁੱਛਿਆ ਗਿਆ ਕਿ ਦੇਖੋ ਇੰਨੀ ਤਰੀਕ ਦੀ ਘਟਨਾ ਹੈਗੀ ਆ। ਉਹ ਕਹਿੰਦੇ ਵੀ ਮੈਂ ਵੀ ਛੁੱਟੀ ਤੇ ਗਿਆ ਸੀਗਾ, ਵੀ ਚਲੋ ਕੋਈ ਨਹੀਂ, ਮੈਂ ਸੁਰਿੰਦਰਪਾਲ ਨੂੰ ਕਹਿ ਦਿੰਦਾ, ਉਹ 2 ਵਜੇ ਤੁਹਾਨੂੰ ਮਿਲ ਲੈਣਗੇ। ਉਹਨਾਂ ਦੇ ਕਹਿਣ ਦੇ ਉੱਤੇ ਹੁਣ ਸੁਰਿੰਦਰਪਾਲ ਜੀ ਜਿਹੜੇ ਆਈਓ ਹੁਣ ਆਏ ਆ 2 ਵਜੇ।
ਠੀਕ ਹੈ।
2:30 ਵਜੇ ਹੁਣ ਆ ਕੇ ਲੱਗੇ ਆ ਜੀ ਅੱਜ।
ਹੁਣ ਅੱਗੇ ਤੁਸੀਂ ਕੀ ਜਾਣਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ, ਕੋਈ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਦੇਖੋ, ਜਿਹੜਾ ਬੰਦਾ ਸਾਨੂੰ ਅਸੀਂ ਅਨਨੋਨ ਪਰਸਨ ਆ, ਜਿਹਨੂੰ ਅਸੀਂ ਜਾਣਦੇ ਨਹੀਂ, ਉਹ ਆਣ ਕੇ ਸਾਡੇ ਕੋਲ, ਸਾਨੂੰ ਉਹਨਾਂ ਕੋਲ ਪੁੱਛਿਆ ਜਾਵੇ ਵੀ ਤੂੰ ਅਕਸਰ ਇਹ ਤੇ ਉੱਤੇ ਅਟੈਕ ਕਿਉਂ ਕੀਤਾ, ਕਿਹਨਾਂ ਕਾਰਨਾਂ ਕਰਕੇ ਕੀਤਾ ਤੇ ਕਿਹਨਾਂ ਦੇ ਕਹਿਣ ਤੇ ਕੀਤਾ।
ਅਸੀਂ ਇਹ ਤੋਂ ਪਰਦਾ ਉਠਾਉਣਾ ਚਾਹੁੰਦੇ ਹਾਂ, ਕਿਉਂਕਿ ਜਿੱਦਾਂ ਕਿ ਮੈਂ ਸੀਨੀਅਰ ਵਾਈਸ ਪ੍ਰਧਾਨ ਅਕਾਲੀ ਦਲ ਦਾ ਜਲੰਧਰ ਦਾ ਸੀਨੀਅਰ ਵਾਈਸ ਪ੍ਰਧਾਨ ਹੋਣ ਦੇ ਨਾਤੇ ਕੀ ਮੈਂ ਇਹਨੂੰ ਇਹ ਸਮਝੇ ਜਾਵਾਂ ਕਿ ਮੇਰੇ ਤੇ ਅਟੈਕ ਕਰਵਾਇਆ ਦੂਜੀਆਂ ਪਾਰਟੀਆਂ ਨੇ, ਜਾਂ ਕਿਸੇ ਦੀ ਮੇਰੇ ਨਾਲ ਕੋਈ ਰੰਜਿਸ਼ ਆ ਜਿਹੜਾ ਕਰਕੇ ਇੱਕ ਸਿਰਫ 200 ਰੁਪਏ ਦੀ ਲੜਾਈ ਦਾ ਮੁੱਦਾ ਬਣਾ ਕੇ ਮੈਨੂੰ ਟਾਰਗੇਟ ਕੀਤਾ ਗਿਆ। ਸੋ ਇਹ ਸਾਰੇ ਜਿਹੜੇ ਮੇਰੇ ਕੁਐਸਚਨ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਆ ਕਿ ਇਹਦਾ ਵੈਰੀਫਾਈ ਕੀਤਾ ਜਾਵੇ। ਮੈਨੂੰ ਜਿਹੜਾ ਆਪਣੀ ਜਾਨ ਤੋਂ ਖਤਰਾ ਹੈਗਾ।
ਕੀ ਮਾਮਲਾ ਸੀ ਇਹ?
ਮਾਮਲਾ ਪੱਤਰਕਾਰ ਸਾਹਿਬ ਤੁਸੀਂ ਆਏ ਜੇ ਤੇ ਤੁਹਾਡੇ ਕੋਲ ਹੀ ਗੱਲਾਂ ਬਾਤਾਂ ਦੱਸੀਆਂ ਤੁਸੀਂ, ਤੁਹਾਡੇ ਕੋਲ ਹੀ ਮੈਂ ਪੁੱਛਿਆ। ਇਹਨਾਂ ਦਾ ਕੋਈ ਝਗੜਾ ਹੋਇਆ ਰਾਤ ਨੂੰ, ਦੋਵਾਂ ਧਿਰਾਂ ਨੇ ਦਾਰੂ ਪੀਤੀ ਸੀ।
ਠੀਕ ਹੈ ਜੀ।
ਦੇਖਦੇ ਹੁਣ ਪੁੱਛ ਕੇ ਲੈ ਚੱਲੇ ਆ ਜੀ ਇਹਨਾਂ ਨੂੰ।
ਠੀਕ ਹੈ ਜੀ।
ਪੁੱਛਗਿੱਛ ਕਰਾਂਗੇ ਉੱਥੇ, ਜੋ ਹੋਇਆ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਜੋ ਬਣਦੀ।
ਠੀਕ ਹੈ। ਜਿੱਦਾਂ ਇੱਧਰ ਪਤਾ ਲੱਗਦਾ ਪਿਆ ਹੋਰ ਵੀ ਕ੍ਰਾਈਮ ਬਹੁਤ ਜ਼ਿਆਦਾ ਹੁੰਦਾ ਆ, ਰਾਤ ਨੂੰ ਲੁੱਟਾਂ ਖੋਹਾਂ ਵੀ ਹੁੰਦੀਆਂ ਆ, ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਕ੍ਰਾਈਮ ਗਸ਼ਤ ਚੱਲਦੀ ਹੈ, 112 ਲੱਗੀਆਂ ਗੱਡੀਆਂ, ਪੁਲਿਸ ਤੈਨਾਤ ਹੈਗੀ ਹੈ, ਪੂਰੀ ਮੁਸਤੈਦ ਹੈ। ਜਦੋਂ ਕੋਈ ਕਿਤੇ
ਕਿਉਂਕਿ ਸਾਨੂੰ ਪਹਿਲੇ ਵੀ ਸ਼ਿਕਾਇਤਾਂ ਆ ਰਹੀਆਂ ਸੀ ਇਸ ਏਰੀਏ ਦੀਆਂ ਕਿ ਰਾਤ ਨੂੰ ਜਿਹੜੇ ਸਿਗਨੇਚਰ ਹੈਗੇ ਨੇ ਬਹੁਤ ਲੁੱਟਾਂ ਖੋਹਾਂ ਕਰਦੇ ਨੇ, ਰਾਹ ਜਾਂਦੇ ਬੰਦਿਆਂ ਨੂੰ ਘੇਰਦੇ ਨੇ।
112 ਤੇ ਮੁਲਾਜ਼ਮ ਹੈਗੇ ਆ, ਹੋਰ ਸਾਡੀਆਂ ਮਤਲਬ ਗਸ਼ਤਾਂ ਚੱਲਦੀਆਂ ਨੇ, ਜਿੱਥੇ ਕੋਈ ਕ੍ਰਾਈਮ ਹੁੰਦਾ ਅਸੀਂ ਪਹੁੰਚ ਜਾਈਦਾ।
ਤੇ ਜਿੱਦਾਂ ਇੱਧਰ ਨਸ਼ਾ ਚੱਲ ਰਿਹਾ ਆ, ਸ਼ਰੇਆਮ ਨਸ਼ਾ ਚੱਲ ਰਿਹਾ ਹੈ ਇੱਧਰ, ਠੀਕ ਹੈ, ਤੇ ਉਹਦੇ ਬਾਰੇ ਕੀ ਕਹਿਣਾ?
ਦੱਸੋ ਕਿੱਥੇ ਚੱਲ ਰਿਹਾ?
ਆਹ ਤੁਹਾਡੇ ਨਜ਼ਦੀਕ ਹੀ ਆ ਸੁੱਖਾ, ਕਈ ਵਾਰ ਪਰਚੇ ਚੱਲ ਰਹੇ ਉਹਨਾਂ ਤੇ।
ਸੁੱਖਾ ਦੇ ਰੇਡ ਹੁੰਦੇ ਆ, ਜਦੋਂ ਕੋਈ ਸਾਨੂੰ ਕੋਈ ਸ਼ਿਕਾਇਤ ਆਉਂਦੀ ਹੈ ਉਦੋਂ ਰੇਡ ਕਰੀਦੀ ਹੈ, ਸਾਡੀ ਪੁਲਿਸ ਜਾਂਦੀ ਹੈ ਉਦੋਂ।
ਅੱਛਾ ਜੀ।
ਜਿੱਦਣ ਕੋਈ ਬਰਾਮਦਗੀ ਹੋ ਗਈ ਜਾਂ ਕੋਈ ਮਿਲ ਗਿਆ ਜਾਂ ਕੋਈ ਸਾਨੂੰ ਪਤਾ ਲੱਗ ਗਿਆ, ਉਸੇ ਵੇਲੇ ਕਾਰਵਾਈ, ਕਾਨੂੰਨੀ ਕਾਰਵਾਈ ਕਰਾਂਗੇ ਜੋ ਕਾਰਵਾਈ ਬਣਦੀ ਹੈ।
ਠੀਕ ਹੈ ਜੀ।
ਫੋਨ ਚੱਲ ਚੱਲ।